Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸੰਧੂ ਹਸਪਤਾਲ ਨੇੜੇ ਬਰਨਾਲਾ ਕਲਾਂ ਗੇਟ, ਚੰਡੀਗੜ੍ਹ ਰੋਡ, ਨਵਾਂਸ਼ਹਿਰ ਵਿਖੇ ਵਿਸ਼ਵ ਤੰਬਾਕੂ ਰਹਿਤ ਦਿਵਸ ਮਨਾਉਂਦੇ ਹੋਏ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ। ਇਸ ਮੌਕੇ ਮਾਨਯੋਗ ਸੀਜੇਐਮ ਸਰਦਾਰ ਕਮਲਦੀਪ ਸਿੰਘ ਧਾਰੀਵਾਲ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਦਿਮਾਗੀ ਰੋਗਾਂ ਦੇ ਮਾਹਰ ਡਾਕਟਰ ਜੇ ਐਸ ਸੰਧੂ ਹੋਰਾਂ ਨੇ ਤੰਬਾਕੂ ਦੀ ਵਰਤੋਂ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਮਾਨਯੋਗ ਜੱਜ ਸਾਹਿਬ ਨੇ ਇਸ ਪ੍ਰਤੀ ਬਣੇ ਕਾਨੂੰਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਮੁੱਖ ਮਹਿਮਾਨ ਮਾਨਯੋਗ ਜੱਜ ਸਾਹਿਬ ਵੱਲੋਂ ਇਸ ਮੌਕੇ ਇਸ ਦਿਵਸ ਦੇ ਸਬੰਧ ਵਿੱਚ ਇੱਕ ਪੋਸਟਰ ਵੀ ਰਿਲੀਜ਼ ਕੀਤਾ ਗਿਆ। ਇਸ ਮੌਕੇ ਡਾਕਟਰ ਗੁਰਜੀਤ ਕੌਰ ਸੰਧੂ ਅਤੇ ਪ੍ਰੋਫੈਸਰ ਜੀ ਐਸ ਸੰਧੂ ਹੋਰਾਂ ਵੱਲੋਂ ਮੁੱਖ ਮਹਿਮਾਨ ਨੂੰ ਯਾਦ ਚਿੰਨ੍ਹ ਭੇਂਟ ਕੀਤਾ ਗਿਆ। ਮੰਚ ਦਾ ਸੰਚਾਲਨ ਪੀਐਲਬੀ ਦੇਸਰਾਜ ਬੱਲੀ ਵੱਲੋਂ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਅੱਗੇ ਮੈਂ ਸਤਿਕਾਰ ਸਹਿਤ ਬੇਨਤੀ ਕਰਾਂ ਕਿ ਡਾਕਟਰ ਜੇ ਐਸ ਸੰਧੂ ਜੀ ਆਪਣੇ ਮੁਖਾਰਬਿੰਦ ਤੋਂ ਆਪ ਜੀ ਨੂੰ ਸੰਬੋਧਨ ਕਰਨ।
Welcome honourable ਜੱਜ ਸਾਹਿਬ, ਮੇਰੇ ਪੇਸ਼ੈਂਟ, ਸਟਾਫ। ਮੈਂ 5 ਮਿੰਟ ਤੁਹਾਡੇ ਲਵਾਂਗਾ ਕਿ ਤੰਬਾਕੂ ਜਿਹੜਾ ਹੈ, ਇਹ ਦਿਵਸ ਕਿਉਂ ਮਨਾਇਆ ਜਾਂਦਾ ਹੈ ਤੇ ਇਹਦਾ ਪਰਪਸ ਕੀ ਹੈ। ਜਿਹੜਾ ਵਰਲਡ ਨੋ ਟੋਬੈਕੋ ਡੇ ਹੁੰਦਾ ਹੈ, ਅੱਜ 31 ਮਈ ਨੂੰ, ਇਹ ਸੈਲੀਬ੍ਰੇਟਿਡ ਵਰਲਡ ਵਾਈਡ। ਇਸ ਦਿਨ ਅਲੱਗ-ਅਲੱਗ ਕੰਟਰੀਜ਼ 'ਚ ਅਲੱਗ-ਅਲੱਗ ਜਗ੍ਹਾ ਤੇ ਸੈਮੀਨਾਰ ਕੰਡਕਟ ਕੀਤੇ ਜਾਂਦੇ ਹਨ, ਅਲੱਗ-ਅਲੱਗ ਅਵੇਅਰਨੈਸ ਪ੍ਰੋਗਰਾਮਸ ਕੀਤੇ ਜਾਂਦੇ ਹਨ। ਇਹਨਾਂ ਦਾ ਮੇਨ ਜਿਹੜਾ ਮੋਟਿਵ ਹੁੰਦਾ ਆ, ਉਹ ਇਹ ਸਪਰੈਡ ਕਰਨਾ ਅਵੇਅਰਨੈਸ ਕਿ ਤੰਬਾਕੂ, ਸਿਗਰਟ, ਬੀੜੀ, ਇਹਨਾਂ ਦਾ ਨੁਕਸਾਨ ਕੀ ਹੁੰਦਾ ਹੈ। ਜਿਹੜੇ ਸਿਗਰਟ ਹੈ, ਬੀੜੀ ਹੈ, ਹੁੱਕਾ ਹੋ ਗਿਆ, ਤੰਬਾਕੂ ਚਬਾਉਣ ਵਾਲੇ ਹੋ ਗਏ, ਜਿਹਨੂੰ ਆਮ ਭਾਸ਼ਾ 'ਚ ਖੈਣੀ ਚੈਣੀ, ਕੂਲ ਲਿਪ ਨਾਮ ਤੇ ਮਿਲਦਾ ਹੈ, ਇਹ ਸਾਰਿਆਂ ਦੇ ਅੰਦਰ ਇੱਕੋ ਹੀ ਕੈਮੀਕਲ ਹੁੰਦਾ ਹੈ, ਜਿਹੜਾ ਕੈਮੀਕਲੀ ਜਿਹਨੂੰ ਨਿਕੋਟੀਨ ਕਿਹਾ ਜਾਂਦਾ ਹੈ ਜਾਂ ਆਮ ਭਾਸ਼ਾ 'ਚ ਉਹਨੂੰ ਟੋਬੈਕੋ ਜਾਂ ਤੰਬਾਕੂ ਕਿਹਾ ਜਾਂਦਾ ਹੈ। ਇਹ ਇੰਨਾ ਕੁ ਜ਼ਹਿਰੀਲਾ ਕੈਮੀਕਲ ਹੁੰਦਾ ਹੈ ਕਿ ਇਹਦੇ ਨਾਲ ਸਿਰ ਤੋਂ ਪੈਰ ਤਾਈਂ ਸਾਰੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਉਤਪੰਨ ਹੁੰਦੀਆਂ ਹਨ। ਈਵਨ ਜੇ ਆਪਾਂ ਗੱਲ ਕਰੀਏ ਸਿਰ ਤੋਂ ਪੈਰ ਤੱਕ, ਈਵਨ ਵਾਲਾਂ ਦੇ ਵਿੱਚ ਚੇਂਜਿਸ ਆ ਜਾਂਦੀਆਂ ਹਨ, ਚਮੜੀ ਚੇਂਜਿਸ ਆਉਂਦੀਆਂ ਹਨ। ਜਿਹੜੇ ਬੀੜੀ, ਸਿਗਰਟ ਜਾਂ ਤੰਬਾਕੂ ਲੈਂਦੇ ਹਨ, ਉਹਨਾਂ 'ਚ ਮੂੰਹ ਦੇ ਕੈਂਸਰ, ਲਿਪਸ ਦੇ ਕੈਂਸਰ, ਜੀਭ ਦੇ ਕੈਂਸਰ ਵੱਧ ਜਾਂਦੇ ਹਨ। ਲੰਗਸ ਦੇ ਕੈਂਸਰ, ਫੇਫੜਿਆਂ ਦੇ ਕੈਂਸਰ, ਸਾਰਿਆਂ ਨੂੰ ਹੀ ਪਤਾ ਹੈ, ਬੀੜੀ ਸਿਗਰਟ ਇੱਕ ਉਹਦਾ ਵੱਡਾ ਕਾਰਨ ਹੈ। ਇੱਥੋਂ ਤੱਕ ਕਿ ਬੀੜੀ ਸਿਗਰਟ ਦੇ ਪੈਕੇਟ ਦੇ ਜਾਂ ਤੰਬਾਕੂ ਦੇ ਪੈਕਟਾਂ ਦੇ ਉੱਤੇ ਵੀ ਫੋਟੋ ਬਣੀ ਹੁੰਦੀ ਹੈ ਔਰ ਉੱਤੇ ਛਪਿਆ ਹੁੰਦਾ ਕਿ ਇਹਦੇ ਨਾਲ ਕੈਂਸਰ ਹੋ ਸਕਦਾ ਹੈ, ਇਹ ਨੁਕਸਾਨਦਾਇਕ ਹਨ।
ਸੋ ਉਹਦੇ ਨਾਲ ਲੰਗਸ ਦੇ ਕੈਂਸਰ, ਪੇਟ ਦੇ ਵਿੱਚ ਐਸਿਡਿਟੀ, ਕਈ ਬਦਹਜ਼ਮੀ ਦੀਆਂ ਬਿਮਾਰੀਆਂ, ਇਨਡਾਈਜੈਸ਼ਨ, ਉਹ ਵੱਧ ਜਾਂਦੀਆਂ ਹਨ। ਇੱਥੋਂ ਤੱਕ ਕਿ ਜਿਹੜਾ ਬੰਦਾ ਤੰਬਾਕੂ ਕਿਸੇ ਵੀ ਫਾਰਮ 'ਚ ਲੈਂਦਾ ਹੈ, ਚਾਹੇ ਉਹ ਬੀੜੀ ਸਿਗਰਟ ਹੈ ਜਾਂ ਚਬਾਉਣ ਵਾਲਾ ਕੂਲ ਲਿਪ, ਖੈਣੀ ਚੈਨੀ ਵਗੈਰਾ ਹੈ, ਉਹਦੇ ਨਾਲ ਜਿਹੜਾ ਤੰਬਾਕੂ ਜਿਹੜਾ ਕੈਮੀਕਲ ਸਰੀਰ ਦੇ ਅੰਦਰ ਜਾਂਦਾ ਹੈ, ਉਹਦਾ ਇੱਕ ਬੜਾ ਛੋਟਾ ਹਿੱਸਾ ਬਾਥਰੂਮ ਦੇ ਵਿੱਚ ਪਿਸ਼ਾਬ 'ਚ ਨਿਕਲਦਾ ਹੈ। ਉਹਦੇ ਨਾਲ ਈਵਨ ਬਾਥਰੂਮ ਦੇ ਟਰੈਕ ਦੀਆਂ, ਪਿਸ਼ਾਬ ਦੇ ਜਗ੍ਹਾ ਦੀਆਂ ਵੀ ਕੈਂਸਰ ਦੀਆਂ ਬਿਮਾਰੀਆਂ ਵੱਧ ਜਾਂਦੀਆਂ ਹਨ। ਸੋ ਪੂਰੇ ਸਰੀਰ ਦੇ ਵਿੱਚ ਕੋਈ ਇੱਦਾਂ ਦਾ ਅੰਗ ਨਹੀਂ ਜਿਹਦੇ ਨਾਲ ਤੰਬਾਕੂ ਦਾ ਨੁਕਸਾਨ ਨਾ ਹੋਵੇ, ਕਿਤੇ ਉਹ ਕੈਂਸਰ ਬਿਮਾਰੀਆਂ ਇਹਦੇ ਨਾਲ ਵੱਧ ਜਾਂਦੀਆਂ ਹਨ। ਵਰਲਡ ਵਾਈਡ, ਦੁਨੀਆ ਭਰ ਦੇ ਅੰਕੜਿਆਂ ਦੇ ਹਿਸਾਬ ਨਾਲ ਤਕਰੀਬਨ 70 ਲੱਖ ਲੋਕ ਵਰਲਡ ਵਾਈਡ ਸਿਰਫ ਤੰਬਾਕੂ ਦੇ ਕਾਰਨ ਆਪਣੀ ਜਾਨ ਗਵਾ ਪੈਂਦੇ ਹਨ। ਯਾਨੀ ਹਰ ਸਾਲ ਤਕਰੀਬਨ 70-80 ਲੱਖ ਡੈਥਸ ਜਿਹੜੀਆਂ ਹਨ, ਉਹ ਤੰਬਾਕੂ ਦਾ ਸੇਵਨ ਕਰਨ ਕਰਕੇ ਹੁੰਦੀਆਂ ਹਨ। ਤੇ ਈਵਨ ਇਸ ਤੋਂ ਬਿਨਾਂ ਜਿਹੜਾ ਇੱਕ ਸੈਕਿੰਡ ਹੈਂਡ ਸਮੋਕਿੰਗ ਕਿਹਾ ਜਾਂਦਾ ਹੈ, ਉਹਦਾ ਮਤਲਬ ਹੁੰਦਾ ਕਿ ਇੱਕ ਬੰਦਾ ਸਮੋਕ ਕਰ ਰਿਹਾ, ਬੀੜੀ ਪੀ ਰਿਹਾ, ਸਿਗਰਟ ਪੀ ਰਿਹਾ, ਉਹਦੇ ਨਾਲ ਉਹਦਾ ਕੋਈ ਦੋਸਤ ਮਿੱਤਰ, ਪਰਿਵਾਰ ਦਾ ਮੈਂਬਰ, ਲੇਡੀਜ਼, ਬੱਚੇ, ਕੋਈ ਵੀ ਕੋਲੇ ਬੈਠਾ ਹੈ, ਤਾਂ ਜਿਹੜਾ ਉਹ ਸਮੋਕਿੰਗ ਕਰਦਾ, ਉਹਦਾ ਧੂੰਏਂ ਦਾ ਕੁਝ ਹਿੱਸਾ ਨਾਲ ਬੈਠੇ ਲੋਕਾਂ ਦੇ ਸਾਹ ਦੇ ਅੰਦਰ ਵੀ ਜਾਂਦਾ ਰਹਿੰਦਾ ਹੈ। ਉਹ ਸਿਰਫ ਜਿਹੜੀ ਉਹਨੂੰ ਸੈਕਿੰਡ ਹੈਂਡ ਸਮੋਕਿੰਗ ਜਾਂ ਪੈਸਿਵ ਸਮੋਕਿੰਗ ਕਿਹਾ ਜਾਂਦਾ ਹੈ, ਉਹਦੇ ਕਰਕੇ ਹੀ ਦੁਨੀਆ ਭਰ ਵਿੱਚ ਹਰ ਸਾਲ ਤਕਰੀਬਨ 10 ਤੋਂ 15 ਲੱਖ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਿਨ੍ਹਾਂ ਦਾ ਉਹਨਾਂ ਨੇ ਖੁਦ ਸਮੋਕਿੰਗ ਜਾਂ ਤੰਬਾਕੂ ਲਿਆ ਵੀ ਨਹੀਂ ਹੁੰਦਾ, ਪਰ ਉਹਨਾਂ ਦਾ ਕੋਈ ਨਾ ਕੋਈ ਪਰਿਵਾਰ ਦਾ ਜਾਂ ਨੇੜੇ ਦਾ ਸਦੱਸਿਆ ਜਿਹੜਾ ਤੰਬਾਕੂ ਜਾਂ ਸਿਗਰਟ ਲੈ ਰਿਹਾ ਹੁੰਦਾ, ਉਹਦੇ ਕਰਕੇ ਉਹਨਾਂ ਨੂੰ ਇੱਦਾਂ ਦੀਆਂ ਬਿਮਾਰੀਆਂ ਲੱਗਦੀਆਂ ਹਨ ਕਿ ਸਾਲ ਭਰ ਦੇ ਵਿੱਚ 10-15 ਲੋਕ ਸੈਕੰਡਰੀ ਸਮੋਕਿੰਗ ਜਿਹੜੀ ਹੈ ਉਹਦੇ ਕਰਕੇ ਹੀ ਆਪਣੀ ਜਾਨ ਗਵਾ ਬੈਠਦੇ ਹਨ। ਸੋ ਇਨ ਨਟਸ਼ੈਲ ਜੇ ਆਪਾਂ ਗੱਲ ਕਰੀਏ ਤਾਂ ਸਿਰ ਤੋਂ ਪੈਰ ਤੱਕ ਸਾਰਾ ਜਿਹੜਾ ਹੈ ਸਰੀਰ ਇੱਕ ਬਿਮਾਰੀਆਂ ਦੇ ਪੱਲੇ ਪੈ ਜਾਂਦਾ ਹੈ ਇਹਦੀ ਸਮੋਕਿੰਗ ਜਾਂ ਤੰਬਾਕੂ ਦੀ ਆਦਤ ਕਰਕੇ। ਔਸਤਨ ਇੱਕ ਅੰਕੜਿਆਂ ਦੇ ਅਕੋਰਡਿੰਗ 15 ਸਾਲ ਉਮਰ ਘਟ ਜਾਂਦੀ ਹੈ। ਜਿਹੜਾ ਬੰਦਾ ਇੱਕ ਸਮੋਕਿੰਗ ਕਰਦਾ ਜਾਂ ਤੰਬਾਕੂ ਲੈਂਦਾ, ਉਹਦਾ ਨਾਰਮਲ ਜਿੰਨਾ ਪਰਮਾਤਮਾ ਵੱਲੋਂ ਜੀਵਨ ਉਹਨੂੰ ਮਿਲਿਆ ਹੁੰਦਾ, ਉਸ ਦੇ ਵਿੱਚੋਂ 10 ਤੋਂ 15 ਸਾਲ ਉਹਦਾ ਲਾਈਫ ਸ਼ਾਰਟ ਹੋ ਜਾਂਦੀ ਹੈ, ਜਿਹੜੀਆਂ ਤੰਬਾਕੂ ਦੇ ਸੇਵਨ ਕਰਕੇ। ਸੋ ਇਹ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਅੱਜ ਦੇ ਦਿਨ ਆਪਣਾ ਇੱਥੇ 10 ਮਿੰਟ ਇਕੱਠੇ ਹੋਣ ਦਾ, ਜੱਜ ਸਾਹਿਬ ਸਪੈਸ਼ਲੀ ਟਾਈਮ ਕੱਢ ਕੇ ਆਏ ਹੈ, ਤੁਹਾਨੂੰ ਇਹਦੇ ਬਾਰੇ ਹੋਰ ਦੱਸਣਗੇ। ਤੇ ਇਹਦਾ ਸਾਰੇ ਦਾ ਆਪਾਂ ਨੂੰ ਫਾਇਦਾ ਤਾਂ ਹੈ ਤਾਂ ਕਿ ਜਿੰਨਾ ਵੀ ਆਪਾਂ ਇੱਥੇ ਗੱਲਬਾਤ ਹੋਈ, ਤੁਸੀਂ ਸਾਰੇ ਆਪਣੇ ਜਾ ਕੇ ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਜਿੱਥੇ ਵੀ ਆਪਾਂ ਰਹਿੰਦੇ ਹਾਂ, ਜੌਬ ਕਰਦੇ ਹਾਂ, ਕੰਮਕਾਜ ਤੇ ਜਾਂਦੇ ਹੋ, ਦੋਸਤ ਮਿੱਤਰ ਹੈ, ਉੱਥੇ ਸਾਰਿਆਂ ਨੂੰ ਇਹਦੇ ਬਾਰੇ ਹਰ ਬੰਦਾ ਜੇ 5-5, 10-10 ਬੰਦੇ ਨੂੰ ਵੀ ਦੱਸੇ ਤਾਂ ਇਹੀ ਇਨਫੋਰਮੇਸ਼ਨ ਆਪਾਂ ਅਗਾਂਹ ਬਹੁਤ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਜਿੰਨੇ ਵੀ ਆਪਾਂ ਲੋਕਾਂ ਨੂੰ ਅਵੇਅਰਨੈਸ ਸਪਰੈਡ ਕਰ ਸਕੀਏ, ਉਹਨਾਂ ਨੂੰ ਜਾਗਰੂਕ ਕਰ ਸਕੀਏ, ਉਹਨਾਂ ਦਾ ਜੀਵਨ ਬਚਾ ਸਕੀਏ, ਉਨਾ ਹੀ ਇਸ ਦਿਨ ਨੂੰ ਮਨਾਉਣ ਦਾ ਜਿਹੜਾ ਹੈ ਉਹਦਾ ਲਕਸ਼ ਪੂਰਾ ਹੁੰਦਾ ਹੈ। ਤੇ ਜ਼ਿਆਦਾ ਟਾਈਮ ਨਾ ਲੈਂਦੇ ਮੈਂ ਜੱਜ ਸਾਹਿਬ ਨੂੰ ਰਿਕੁਐਸਟ ਕਰਾਂਗਾ।
ਜਿਹੜੇ ਤੰਬਾਕੂ ਦੇ ਨੁਕਸਾਨ ਆ, ਉਹ ਡਾਕਟਰ ਸਾਹਿਬ ਨੇ, ਸੰਧੂ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤੇ ਆ ਵੀ ਇਹ ਕਿੰਨਾ ਖਤਰਨਾਕ ਆ ਤੰਬਾਕੂ। ਤੇ ਇਹ ਉਹਨਾਂ ਨੂੰ ਤਾਂ ਨੁਕਸਾਨ ਕਰਦਾ ਹੀ ਆ ਜਿਹੜੇ ਖਾਂਦੇ ਆ ਇਹਨੂੰ, ਤੇ ਜਿਹੜੇ ਨਹੀਂ ਖਾਂਦੇ ਇਹ ਉਹਨਾਂ ਨੂੰ ਵੀ ਨੁਕਸਾਨ ਕਰਦਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ 10 ਤੋਂ 15% ਲੋਕ ਇਸੇ ਤਰ੍ਹਾਂ ਹੀ ਪੈਸਿਵ ਜਿਹੜੀ ਉਹਦੀ ਕੰਜ਼ੰਪਸ਼ਨ ਆ ਉਹ ਕਰਕੇ ਉਹਦੇ ਨਾਲ ਹੀ ਮਰ ਜਾਂਦੇ ਆ।
ਦੋਸਤੋ, ਤੰਬਾਕੂ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਸੈਕਿੰਡ ਪੁਆਇਜ਼ਨ ਹੈ, ਸਲੋ ਪੁਆਇਜ਼ਨ, ਜਿਹੜਾ ਹੌਲੀ ਹੌਲੀ ਸਰੀਰ ਨੂੰ ਖਤਮ ਕਰ ਦਿੰਦਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਸਾਡੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਲੱਗੀ ਹੋਈ ਆ, ਮੈਂ ਉਸ ਨੌਜਵਾਨ ਪੀੜ੍ਹੀ ਨੂੰ ਸਪੈਸ਼ਲੀ ਬੇਨਤੀ ਕਰਨੀ ਚਾਹੁੰਦਾ ਕਿ ਨਸ਼ਿਆਂ ਦਾ ਸਹਾਰਾ ਲੈ ਕੇ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਕਈ ਲੋਕ, ਕਈ ਜਿਹੜੇ ਯੂਥ ਹੁੰਦੇ ਆ, ਉਹ ਇਹ ਸਮਝਦੇ ਨੇ ਕਿ ਤੰਬਾਕੂ ਲਾਉਣ ਨਾਲ ਜਾਂ ਨਸ਼ਾ ਕਰਨ ਨਾਲ ਉਹਨਾਂ ਦਾ ਕੋਈ ਪਰਪਸ ਕੋਈ ਅਚੀਵ ਹੋ ਜਾਊਗਾ ਜਾਂ ਉਹਨਾਂ ਨੂੰ ਖੁਸ਼ੀ ਮਿਲੂਗੀ, ਪਰ ਉਹ ਜੇ ਮਿਲਦੀ ਵੀ ਆ ਤਾਂ ਟੈਂਪਰੇਰੀ ਹੁੰਦੀ ਆ। ਸਾਡੇ ਨੌਜਵਾਨ ਨਸ਼ੇ ਵੱਲ ਚੱਲ ਜਾਂਦੇ ਆ ਤੇ ਤੰਬਾਕੂ ਤੋਂ ਬਾਅਦ ਅੱਗੇ ਸ਼ੁਰੂ ਹੋ ਜਾਂਦੇ ਆ ਜਿਹੜੇ ਵੱਡੇ ਨਸ਼ੇ ਹੁੰਦੇ ਆ, ਹੈਰੋਇਨ, ਸਮੈਕ ਤੇ ਇਸ ਤੋਂ ਵੀ ਉੱਪਰ ਵਾਲੇ ਨਸ਼ੇ ਫਿਰ ਉਹਨਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਦੋਸਤੋ, ਇਹ ਜਿਹੜਾ ਤੰਬਾਕੂ ਆ, ਸਟੈਪ ਹੀ ਆ ਇਹ ਨਸ਼ੇ ਵਿੱਚ ਵੜਨ ਦਾ। ਸਭ ਤੋਂ ਪਹਿਲਾਂ ਜਦੋਂ ਵੀ ਮੁੰਡੇ ਜਾਂ ਕੁੜੀਆਂ ਕਾਲਜ 'ਚ ਜਾਂਦੇ ਆ, 10ਵੀਂ 11ਵੀਂ ਦੇ ਵਿੱਚ ਸਟੈਪ 'ਚ ਕਲਾਸ ਦੇ ਵਿੱਚ ਜਾਂਦੇ ਆ, ਤਾਂ ਇਹ ਜਿਹੜੇ ਸਾਡੇ ਯੂਥ ਆ ਉਹ ਤੰਬਾਕੂ ਨੂੰ ਜ਼ਿਆਦਾ ਅਡਿਕਟ ਹੋ ਜਾਂਦੇ ਆ। ਕਿਉਂ ਹੁੰਦੇ ਆ? ਕਿਉਂਕਿ ਇਹ ਸਭ ਤੋਂ ਪਹਿਲਾਂ ਤਾਂ ਸਸਤਾ ਹੈ, 5-10 ਰੁਪਏ ਦਾ ਮਿਲ ਜਾਂਦਾ। ਨੰਬਰ 2, ਈਜ਼ੀਲੀ ਅਵੇਲੇਬਲ ਆ। ਨੰਬਰ 3, ਕੋਈ ਲਾਅ ਇਹੋ ਜਿਹਾ ਸਟ੍ਰਿਕਟ ਨਹੀਂ ਹੈਗਾ ਜਿਹੜਾ ਇਹਨੂੰ ਰੋਕ ਸਕੇ, ਜਿਹੜਾ ਇਹਦੀ ਸੇਲ ਨੂੰ ਰੋਕ ਸਕੇ, ਰੈਸਟ੍ਰਿਕਟ ਕਰ ਸਕੇ, ਤੇ ਜਿਹੜੇ ਵਾਇਲੇਟਰਸ ਨੇ ਲਾਅ ਦੇ, ਉਹਨਾਂ ਨੂੰ ਸਖਤ ਸਜ਼ਾ ਦੇ ਸਕੇ। ਦੋਸਤੋ, ਤੰਬਾਕੂ ਐਕਟ ਪਾਸ ਕੀਤਾ ਆਪਣੇ ਇੰਡੀਅਨ ਪਾਰਲੀਮੈਂਟ ਨੇ, ਉਹਦੇ ਅੰਡਰ ਜਿਹੜੀ ਇਹਦੀ ਪਨਿਸ਼ਮੈਂਟ ਹੈਗੀ ਆ ਤੰਬਾਕੂ ਵੇਚਣ ਦੀ, ਖਾਣ ਦੀ, ਪਬਲਿਕ ਪਲੇਸ ਦੇ ਉੱਪਰ ਥੁੱਕਣਾ, ਸਮੋਕਿੰਗ ਕਰਨੀ, ਜਿਹੜੀ ਪਨਿਸ਼ਮੈਂਟ ਆ ਉਹ ਬਹੁਤ ਜ਼ਿਆਦਾ ਘੱਟ ਹੈਗੀ ਆ। 6 ਮਹੀਨੇ, 3 ਮਹੀਨੇ ਫਾਈਨ ਬਸ। ਇਸ ਕਰਕੇ ਇਹ ਜਿਹੜਾ ਨਸ਼ਾ ਹੈ, ਇਹ ਆਪਣੇ ਦੇਸ਼ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਸਜ਼ਾ ਹੈ ਬਹੁਤ ਘੱਟ ਆ ਤੇ ਕਦੇ ਕਦੇ ਤਾਂ ਜੁਰਮਾਨਾ ਹੋ ਜਾਂਦਾ, 100 ਰੁਪਈਆ, 50 ਰੁਪਈਆ ਫਾਈਨ ਕਰਕੇ ਬੰਦੇ ਨੂੰ ਕੋਰਟ ਛੱਡ ਦਿੰਦੀ ਹੈ, ਜਿਹੜੀ ਕਿ ਗਲਤ ਗੱਲ ਆ। ਇਸ ਕਰਕੇ ਸਾਡੇ ਦੇਸ਼ ਦੀ ਪਾਰਲੀਮੈਂਟ ਨੂੰ ਵੀ ਚਾਹੀਦਾ ਕਿ ਕੋਈ ਸਖਤ ਕਾਨੂੰਨ ਬਣਾਉਣ ਇਹਦੇ ਉੱਪਰ, ਘੱਟੋ ਘੱਟ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ ਜਿਹੜਾ ਬੰਦਾ ਤੰਬਾਕੂ ਵੇਚਦਾ ਤੰਬਾਕੂ ਕਿਸੇ ਨੂੰ, ਬੱਚੇ ਨੂੰ, 18 ਸਾਲ ਤੋਂ ਘੱਟ ਦੇ ਨੂੰ ਵੇਚਦਾ ਹੈ ਜਾਂ ਕਿਸੇ ਨੂੰ ਜ਼ਬਰਦਸਤੀ ਕੋਈ ਕਿਸੇ ਨੂੰ ਨਸ਼ੇ ਤੇ ਲਾਉਂਦਾ ਹੈ, ਤੇ ਤਾਂ ਕਿ ਇਹ ਜਿਹੜਾ ਨਸ਼ਾ ਹੈ ਇਹਨੂੰ ਰੋਕਿਆ ਜਾ ਸਕੇ। ਇਸ ਕਰਕੇ ਦੋਸਤੋ, ਇਹ ਜਿਹੜਾ ਤੰਬਾਕੂ ਐਕਟ ਆ, ਇਹ ਫੇਲ ਸਾਬਤ ਹੋਇਆ। ਇਹ ਜਿਹੜਾ ਨਸ਼ਾ ਹੈ, ਤੰਬਾਕੂ ਆ, ਜਿਹੜੀ ਸਮੋਕਿੰਗ ਆ, ਇਹਨੂੰ ਰੋਕਣ ਵਾਸਤੇ, ਕਿਉਂਕਿ ਜਿਹੜੀ ਸਜ਼ਾ ਹੈ ਬੜੀ ਘੱਟ ਆ। ਇਸ ਦੀ ਪਾਰਲੀਮੈਂਟ ਕੋਈ ਸਖਤ ਕਾਨੂੰਨ ਬਣਾਵੇ ਇਹਦੇ ਉੱਤੇ, ਜਿਹਦੇ ਨਾਲ ਇਹਨੂੰ ਰੋਕਿਆ ਜਾ ਸਕੇ। ਅਖੀਰ ਵਿੱਚ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ ਕਿ ਅੱਜ ਦੇ ਦਿਨ ਅਸੀਂ ਇਹ ਵਚਨ ਲਈਏ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਸ਼ੇ ਦੇ ਵਿੱਚ ਨਹੀਂ ਲੱਗਾਂਗੇ, ਨਸ਼ੇ ਨੂੰ ਹੱਥ ਨਹੀਂ ਲਾਵਾਂਗੇ ਤੇ ਤੰਬਾਕੂ ਤੋਂ ਆਪਣਾ ਪਰਹੇਜ਼ ਕਰਾਂਗੇ ਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਤੰਬਾਕੂ ਨਹੀਂ ਖਾਵਾਂਗੇ। Thank you so much.
ਚੋਣ ਹੈਗਾ 1 ਜੂਨ ਨੂੰ, ਕਿੱਦਾਂ ਤਿਆਰੀ ਹੈਗਾ ਆਪਣਾ ਨਵਾਂਸ਼ਹਿਰ ਵਿੱਚ, ਜ਼ਿਲ੍ਹੇ ਵਿੱਚ?
ਨਵਾਂਸ਼ਹਿਰ ਜ਼ਿਲ੍ਹੇ 'ਚ ਫੁੱਲ ਤਿਆਰੀ ਹੈ। ਇਸ ਵਾਰੀ ਅਸੀਂ VOTING ਸੰਖਿਆ 75 ਪਾਰ ਹੋ ਜਾਣੀ ਹੈ, 75% ਤੋਂ ਪਾਰ। ਜਿਹੜਾ ਰਾਹੋਂ ਵਾਲਾ ਬੂਥ ਹੈ, ਇਹ ਅਸੀਂ ਮਿਸਟਰ ਇੰਡੀਆ ਪਿਕਚਰ ਦੇ ਉੱਤੇ ਥੀਮੈਟਿਕ ਬਣਾਇਆ ਹੈ, ਜਿਹਦੇ ਵਿੱਚ ਅਮਰੀਸ਼ ਪੁਰੀ ਜੀ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ, ਇੱਥੇ ਹੀ ਸਕੂਲ 'ਚ ਪੜ੍ਹੇ 12ਵੀਂ ਤੱਕ, ਉਸ ਤੋਂ ਬਾਅਦ ਬੰਬੇ ਗਏ। ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਇੱਕ ਮਿਸਟਰ ਇੰਡੀਆ ਦੇ ਵਿੱਚ ਉਹਨਾਂ ਨੇ ਰੋਲ ਅਦਾ ਕੀਤਾ ਸੀ ਮੋਗੈਂਬੋ ਦਾ, ਤਾਂ ਇਹਦੇ ਵਿੱਚ ਅਸੀਂ ਟੇਪਿੰਗ ਕੀਤੀ ਹੋਈ ਹੈ। ਜਦੋਂ ਵੀ VOTING ਹੋਊਗੀ, ਉਹਦੇ ਵਿੱਚ ਜਦੋਂ VOTING ਤੋਂ ਬਾਅਦ ਅਨਾਉਂਸਮੈਂਟ ਹੋ ਜੂਗੀ ਕਿ VOTING ਪਾਉਣ ਤੇ ਮੋਗੈਂਬੋ ਖੁਸ਼ ਹੋਇਆ।
ਸਰ, ਚਾਂਦਪੁਰੀ, ਕੁਲਦੀਪ ਚਾਂਦਪੁਰੀ ਕੇ ਪਿੰਡ ਵੀ ਕੁਝ ਇਸ ਤਰ੍ਹਾਂ ਦੇ ਹੈ?
ਬ੍ਰਿਗੇਡੀਅਰ ਚਾਂਦਪੁਰੀ, ਕੁਲਦੀਪ ਸਿੰਘ ਚਾਂਦਪੁਰੀ ਦੇ ਪਿੰਡ ਅਸੀਂ ਇੱਕ ਆਰਮੀ ਬਰੇਵਰੀ ਐਂਡ ਵੈਲਰ ਦੇ ਉੱਤੇ ਲੌਂਗੋਵਾਲ ਦਾ ਥੀਮ ਬਣਾਇਆ ਹੈ। ਜਿਹੜਾ ਬੈਟਲ ਆਫ ਲੌਂਗੋਵਾਲ ਸੀ, ਉਹ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਬੈਟਲ ਸੀਗਾ, ਜਿਹਦੇ ਦੇ ਵਿੱਚ ਲੜਾਈ ਜਿੱਤੀ ਗਈ ਸੀ। ਇਹਦੇ ਉੱਤੇ ਇੱਕ ਪਿਕਚਰ ਵੀ ਬਣੀ ਹੈ, ਜਿਹਦੇ ਵਿੱਚ ਸਨੀ ਦਿਓਲ ਐਕਟਿੰਗ ਉਹਨਾਂ ਨੇ ਕੀਤੀ ਹੈ। ਇਹਦੇ ਵਿੱਚ ਜਿਹੜਾ ਅਸੀਂ ਥੀਮ ਬਣਾਇਆ ਹੈ, ਉਹਦੇ ਵਿੱਚ ਜਿਹੜੇ ਵਾਲੰਟੀਅਰ ਹੈ, ਉਹ ਆਰਮੀ ਦੇ ਹੀ ਕੱਪੜੇ ਪਾਉਣਗੇ। ਵਹੀਕਲਸ ਦੋ ਅਸੀਂ ਫੌਜ ਦੀਆਂ ਲਿਆ ਕੇ ਉੱਥੇ ਰੱਖਤੀਆਂ ਉਸੇ ਪੀਰੀਅਡ ਦੀਆਂ, ਤੇ ਬੰਕਰਸ ਬਣਾਏ ਹੋਏ ਹੈ।
ਸਰ, ਕੁੱਲ ਕਿਤਨੇ ਬੂਥ ਨੇ ਔਰ ਕਿਤਨੇ ਆਪਣੀ ਜਨਸੰਖਿਆ ਜਿਹੜੀ ਕਿ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਦੇ ਵੋਟ ਪਾਉਣਗੇ ਕੱਲ੍ਹ?
ਇਵੇਂ 616 ਬੂਥ ਨੇ ਐਂਡ ਕੋਸ਼ਿਸ਼ ਹੈ ਕਿ 75% ਪਾਉਣ। ਅਰਾਊਂਡ ਸਾਡੇ ਕੋਲੇ 5 ਲੱਖ ਵੋਟਰ ਹੈਗਾ ਐਂਡ ਕੋਸ਼ਿਸ਼ ਕਰਾਂਗੇ ਕਿ 75 ਪਾਰ ਜਾਈਏ।
ਸਰ, ਜਿਤਨੀ ਅੱਤ ਦੀ ਗਰਮੀ, ਤੁਹਾਨੂੰ ਲੱਗਦਾ ਹੈ ਕਿ ਲੋਕ ਬਾਹਰ ਨਿਕਲਣਗੇ ਘਰ ਸੇ?
ਦੇਖੋ, ਗਰਮੀ ਤਾਂ ਮਹਿਸੂਸ ਜੇ ਬੰਦਾ ਕਰੇ ਤਾਂ ਉਹ 20 ਡਿਗਰੀ ਤੇ ਵੀ ਗਰਮੀ ਲੱਗਦੀ ਹੈ। ਹੁਣ ਅਸੀਂ ਖੜ੍ਹੇ ਹਾਂ, ਬਾਹਰ ਖੜ੍ਹੇ ਹਾਂ, ਟੈਂਪਰੇਚਰ 47 ਹੈਗਾ ਐਂਡ I think ਸਹੀ ਹੈ, ਕੋਈ ਪ੍ਰੋਬਲਮ ਨਹੀਂ। 2 ਘੰਟੇ ਦੇ ਅਸੀਂ ਬਾਹਰ ਖੜ੍ਹੇ ਹਾਂ, 3 ਘੰਟੇ ਦੇ। VOTING process ਤਾਂ ਅੱਧੇ ਘੰਟੇ 'ਚ ਓਵਰ ਹੋ ਜਾਂਦਾ, ਕਿਉਂਕਿ ਜਿਹੜਾ ਨਵਾਂ VOTING app ਹੈ, ਤੁਹਾਨੂੰ ਸਾਈਜ਼ ਆਫ ਕਿਊ, ਜਿਹੜੇ ਬਾਹਰ ਕਤਾਰ ਲੱਗੀ ਹੋਈ ਹੈ, ਕਿੱਡੀ ਲੰਬੀ ਹੈ, ਪਤਾ ਲੱਗ ਜਾਂਦਾ ਹੈ। ਜੇ ਤੁਸੀਂ ਉਹ ਐਪ ਡਾਊਨਲੋਡ ਕਰ ਲੈਂਦੇ ਹੋ, ਅੱਧੇ ਘੰਟੇ ਤੋਂ ਜ਼ਿਆਦਾ ਤੁਹਾਨੂੰ ਵੇਟਿੰਗ ਕਰਨੀ ਨਹੀਂ ਪੈਂਦੀ। ਐਂਡ ਕੋਈ ਵੀ ਤੁਸੀਂ ਪਿੱਛੇ ਦੇਖਿਆ ਹੋਊਗਾ, ਜਿਹੜਾ ਡਿਸਟ੍ਰੀਬਿਊਸ਼ਨ ਚੱਲ ਰਿਹਾ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ। ਸੇਮ ਵੇ ਜਿੱਥੇ VOTING ਚੱਲ ਰਹੀ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ, ਆਪਣਾ ਠੰਡੇ ਪਾਣੀ ਦਾ ਤੇ ਸ਼ਰਬਤ ਦਾ ਵਰਤਾਓ, ਵੰਡ ਚੱਲ ਰਹੀ ਹੈ।
ਸੁਰੱਖਿਆ ਦਾ ਕਿਤਨਾ ਪ੍ਰਬੰਧ ਹੈ ਸਰ?
ਹਾਂਜੀ?
ਸੁਰੱਖਿਆ ਦੇ ਪ੍ਰਬੰਧ ਕਿਤਨੇ ਹੈ?
ਸੁਰੱਖਿਆ ਦੇ ਫੁੱਲ ਪ੍ਰਬੰਧ ਹੈ। ਬਾਹਰੋਂ ਸਿਕਿਉਰਿਟੀ ਫੋਰਸਸ ਆਈਆਂ ਵੀ ਹੈ। ਜਿਹੜਾ ਸਾਡਾ ਜ਼ਿਲ੍ਹਾ ਹੈਗਾ, ਕਦੀ ਇੱਥੇ ਵਾਇਲੈਂਸ ਹੋਇਆ ਨਹੀਂ, ਕਦੀ ਬੂਥ ਕੈਪਚਰਿੰਗ ਨਹੀਂ ਹੋਈ। ਐਂਡ ਫੁੱਲ ਉਮੀਦ ਹੈ, ਉਮੀਦ ਤੋਂ ਓਵਰ ਹੈ ਕਿ ਕੁਝ ਨਹੀਂ ਹੋਊਗਾ ਇਸ ਵਾਰੀ। ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ fair and transparent and green election ਹੋਣਗੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।